ਸਤਿ ਸ੍ਰੀ ਅਕਾਲ ਜੀ। ਮੀਂਹ ਕਰਕੇ ਬਸ ਤੁਸੀਂ ਪੁੱਛੋ ਨਾ ਵੀ ਇੰਨਾ ਬੁਰਾ ਹਾਲ ਹੋਇਆ ਪਿਆ ਫਸਲਾਂ ਦਾ, ਸਭ ਕਾਸੀ ਦਾ, ਕੋਈ ਅੰਤ ਹੀ ਨਹੀਂ। ਬਹੁਤ ਜ਼ਿਆਦਾ ਬੁਰਾ ਹਾਲ ਆ। ਜਿੰਨਾ ਚਿਰ ਮੀਂਹ ਨਹੀਂ ਪੈਂਦਾ, ਬਸ ਹੋਈ ਪਈ ਆ ਮੀਂਹ ਬਿਨਾਂ। ਮੈਂ ਤੁਹਾਨੂੰ ਹਾਲ ਦਿਖਾਉਂਦੇ ਆ ਵੀ ਬਾਜਰਾ ਬੀਜਿਆ ਵਾ ਬਾੜੇ 'ਚ ਆਪਾਂ ਨੇ, ਬਾਦੀ 'ਚ। ਉੱਥੇ ਸਾਡੇ ਕੋਲ ਪਾਣੀ ਦਾ ਸਾਧਨ ਨਹੀਂ ਹੈਗਾ ਕੋਈ। ਬਿਨਾਂ ਪਾਣੀ ਤੇ ਬੀਜਿਆ ਵਾ, ਇੱਕ ਵਾਰੀ ਪਾਣੀ ਲੱਗ ਜਾਂਦਾ, ਮਾੜਾ ਮੋਟਾ ਘਰ ਤੇ ਮੋਟਰ ਚਲਾ ਕੇ ਲਾ ਦਈਦਾ ਕਿਸੇ ਤੇ ਮੰਗ ਕੇ, ਨਹੀਂ ਫਿਰ ਉੱਥੇ ਪਾਣੀ ਲੱਗਦਾ ਨਹੀਂ ਹੈਗਾ, ਬਿਨਾਂ ਪਾਣੀ ਤੇ ਹੀ ਆ। ਉੱਥੇ ਬਿਨਾਂ ਪਾਣੀ ਦੇ ਇੰਨਾ ਕੰਡੀਸ਼ਨ ਉਹਦੀ ਖਰਾਬ ਹੋਈ ਪਈ ਆ, ਤੁਹਾਨੂੰ ਦਿਖਾਉਂਦੇ ਆ। ਇਹ ਬਿਨਾਂ ਪਾਣੀ ਦੇ ਬਾਜਰਾ ਸੁੱਕਾ ਪਿਆ ਬਿਲਕੁਲ। ਇਹਨੂੰ ਇੱਕ ਪਾਣੀ ਲੱਗਿਆ ਸਿਰਫ ਜਿੱਦਣ ਬੀਜਿਆ ਤਾਂ ਇਹ, ਹੋਰ ਇਹਨੂੰ ਕੋਈ ਪਾਣੀ ਨਹੀਂ ਲਾਇਆ ਹੁਣ ਤੱਕ। ਸਾਰਾ ਬਿਨਾਂ ਪਾਣੀ ਤੇ ਆ ਇਹ। ਤਾਂ ਹੁਣ ਕਰੇ ਕਿਆ ਜਾਂ ਇੱਥੇ ਪਹਿਲਾਂ ਅੱਗੇ ਮਾੜੇ ਮੋਟੇ ਮੀਂਹ ਪੈ ਜਾਂਦੇ ਤੇ ਹੁਣ ਐਤਕੀ ਮੀਂਹ ਨਹੀਂ ਪਿਆ ਕੋਈ, ਬਹੁਤ ਜ਼ਿਆਦਾ ਸੁੱਕਿਆ ਪਿਆ ਇਹ। ਹਾਂ, ਹੈ ਇਹਦਾ ਇੱਕ ਸਾਲ ਹੀ ਔਖਾ, ਜਦ ਇੱਕ ਸਾਲ ਹੋਇਆ ਹੁੰਦਾ, ਬਸ ਫਿਰ ਦੂਏ ਸਾਲ ਨਹੀਂ ਸਿਆਣਦਾ। ਪੁਰਾਣਾ ਖੜਾ ਵਿੱਚ, ਇਹਦੇ ਐਂ ਛਾਲਾਂ ਮਾਰਦਾ ਜਾਂਦਾ, ਇੱਕ ਵਾਰੀ ਵੱਢ ਵੀ ਲਿਆ ਇਹ। ਇਹ ਪੁਰਾਣਾ ਬਾਜਰਾ ਏ, ਇਹ ਨਵਾਂ ਬੀਜਿਆ ਤਾਂ ਐਤਕੀ ਵਾਹ ਕੇ, ਪਰ ਹੋਇਆ ਨਹੀਂ ਕਿਉਂਕਿ ਮੀਂਹ ਨਹੀਂ ਪਿਆ ਇੱਕ ਵੀ। ਜੇ ਇੱਕ ਅੱਧਾ ਮੀਂਹ ਪੈ ਜਾਂਦਾ, ਇੰਨੇ 'ਚ ਬਹੁਤ ਫਰਕ ਤਾ। ਚਲੋ, ਜੋ ਕੁਦਰਤ ਨੂੰ ਮਨਜ਼ੂਰ ਆ। ਹੁਣ ਜੇ ਹਲੇ ਵੀ ਪੈ ਜਾਵੇ ਤਾਂ ਵੀ ਹੋਇਆ ਹੋਣਾ ਇਹਨੇ। ਬਹੁਤ ਕੈੜੀ ਚੀਜ਼ ਆ ਇਹ। ਚਲੋ ਠੀਕ ਹੈ ਜੀ। ਲਓ ਜੀ, ਅੱਜ ਰੈਂਪ ਬਣਾਉਣ ਲੱਗੇ ਆ, ਮਿਸਤਰੀ ਸਾਹਿਬ ਲਾਏ ਹੋਏ ਆ, ਪ੍ਰਧਾਨ ਜੀ ਵੀ ਆਏ ਹੋਏ ਆ ਗੈਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਕੀ ਪੰਮੇ ਨੇ ਨਵਾਂ ਚੈਨਲ ਬਣਾਇਆ ਜੀ, ਸ਼ੇਅਰ, ਕਮੈਂਟ, ਸਬਸਕ੍ਰਾਈਬ ਵੀ ਕਰਿਓ ਜਰੂਰ।
ਪੰਗਾ ਹੋਰੇ ਹੋ ਗਿਆ ਤਾਂ ਕਿ ਆ ਪੱਟਣ ਲੱਗੇ ਤੇ ਪੈਪ ਪੱਟ ਹੋ ਗਈ।
ਹੋਰ ਕੀ।
ਪੁੱਠੇ ਸਿੱਧੇ ਕੰਮ ਹੁੰਦੇ ਹੀ ਰਹਿੰਦੇ ਆ, ਜਦ ਪਤਾ ਕਿ।
ਹਾਂ, ਬਾਕੀ ਅੱਜ ਮੈਂ ਵਿਹਲਾ ਤਾਂ ਮੈਂ ਚੱਲ ਪੰਮੇ ਕੰਨੀ ਦਿਹਾੜੀ ਲਾ ਦੇਵਾਂ।
ਲੈ, ਦੇਖ ਲੈ।
700 ਨਹੀਂ ਸਹੀ, 500 ਤਾਂ ਦਊਗਾ ਹੀ ਮਿਸਤਰੀ। 500 ਤਾਂ ਦਊਗਾ ਹੀ।
ਆਹੋ, 500 ਦਾ ਹੱਕ ਹੈਗਾ ਤੇਰਾ।
500 ਦਾ ਹੱਕ ਹੈਗਾ, ਦੇਖ ਲੈ।
ਹਾਂ।
ਹੋਰ ਕੀ।
ਮਿੱਟੀ ਨਹੀਂ ਆ।
ਬਾਕੀ ਭਾਈ ਗਰਮੀ ਬਹੁਤ ਆ ਤਰਨੀ।
ਗਰਮੀ ਨੇ ਤਾਂ ਬੱਸ ਕਰਾਈ ਪਈ ਆ।
ਹਾਂ, ਗਰਮੀ ਨੇ ਕਰਾਈ।
ਪਾ ਛੋਟੂ ਵਿੱਚ ਇਹਨੂੰ।
ਹਾਂ, ਥੋੜਾ ਜਿਹਾ ਗੇਟ ਹਿੱਲਿਆ ਪਿਆ।
ਗੇਟ ਹਿੱਲ ਗਿਆ।
ਇਹਨੂੰ ਪੱਟ ਕੇ ਥੋੜਾ ਜਿਹਾ ਉੱਪਰ ਕਰਨਾ।
ਇਹ ਹਿੱਲ ਗਿਆ ਇੱਥੇ ਜੜ ਚੋਂ।
ਹਾਂ।
ਇਹਦੇ ਕਰਕੇ ਹੁਣ ਇਹ ਅਲਾਈਨਮੈਂਟ ਥੋੜੀ ਜਿਹੀ ਕਰਨੀ ਪੈਣੀ ਆ। ਪਾ ਦੇ ਮਿੱਟੀ ਥੋੜੀ ਥੋੜੀ।
ਬਾਕੀ ਬੰਦੇ ਲਿਆਂਦੇ ਭਾਈ ਅੱਜ 6-7 ਜਣੇ ਹੋ ਗਏ।
ਕਹਿੰਦਾ ਅੱਜ ਦੀ ਦਿਹਾੜੀ ਲਾਉਣੀ, ਮੈਂ ਕਿਹਾ ਇਹਨਾਂ ਨਾ ਕਰ, 2 ਦਿਨ ਦਾ ਕੰਮ ਤਾਂ ਮਿਸਤਰੀ ਕਹਿੰਦਾ ਇੱਕ ਦਿਨ ਚ ਕਰ ਦੇਣਾ।
ਮਿਸਤਰੀ ਵਧੀਆ ਸਮਾਂ ਇੱਕ ਦਿਨ ਚ ਕਰ ਦੇਵੇ, ਹੋਰ ਕੀ ਚਾਹੀਦਾ?
ਕਾਹਲੀ ਨੂੰ ਪੰਗੇ ਪਈ ਜਾਂਦੇ ਆ, ਦੇ ਲੈ ਕਾਹਲੀ ਨੂੰ ਟੋਆ ਪੱਟ ਹੋ ਗਿਆ।
ਹੋਰ ਕੀ। ਆਹ ਅੱਛਾ, ਮੈਂ ਹਲਾਂ ਗੈਲ ਪੱਟ ਹੋ ਗਿਆ।
ਹਲਾਂ ਗੈਲ ਪੱਟ ਹੋ ਗਿਆ।
ਠੀਕ ਜੀ। ਛੋਟੂ, ਪੈਰ ਨਾ ਰੱਖੀਂ।
ਥੋੜੀ ਮਿੱਟੀ ਪਾ, ਥੋੜੀ ਪਾ ਦੇ।
ਪੈਰ ਘੱਟ ਰੱਖੀਂ, ਟੁੱਟ ਨਾ ਜਾਵੇ। ਲੈ।
ਬਸ ਥੋੜੀ ਥੋੜੀ ਮਿੱਟੀ ਪਾ ਦੇ।
ਹੋਰ ਕੀ। ਇਹਦੇ ਉੱਪਰ ਨਾ ਤੁਰੀਂ, ਠੀਕ ਆ?
ਉਹ ਗਾਹਾਂ ਨਾ ਪਾਈਂ ਮਿੱਟੀ, ਗਾਹਾਂ ਥੱਲੇ ਪਹਿਲਾਂ ਮਿੱਟੀ ਪਾ ਲਾ।
ਗਾਹਾਂ ਇੱਕ ਨਹੀਂ ਪਾ ਦੇ।
ਮਿਸਤਰੀ ਆਇਆ ਭਾਈ, ਮਿਸਤਰੀ ਮੇਰਾ ਵੀ ਮਕਾਨ ਪਾਇਆ ਹੀ ਨਹੀਂ।
ਸਾਰੇ ਮਕਾਨ ਹੀ ਨਹੀਂ ਪਾਏ ਵੇ ਉਰੇ।
ਹਾਂ, ਪਰ ਹੁਣ ਐਂਡ 'ਚ ਜਾ ਕੇ ਆਈ ਗਈ ਜੀ ਨਹੀਂ ਦਿੰਦਾ ਹੈਗਾ।
ਇਹ? ਨਹੀਂ ਯਾਰ।
ਦੇਖ ਰਿਹਾ ਹੁਣ ਮੈਂ ਜੁਆਇੰਟ ਜੀ ਪੜ੍ਹੀ ਜਾਂਦਾ ਜੇ ਮੈਂ ਫੋਨ ਕਰਦਾ ਇਹਨੂੰ।
ਜੇ ਫੋਨ ਕਰਦੇ ਫਿਰ ਕਹਿੰਦਾ ਮੈਂ ਕਰਦਾ।
ਹੋਰ ਕੀ ਆ?
ਵੀ ਫੋਨ ਹੀ ਕਰੀ ਮਿਸਤਰੀ।
ਕਹਿੰਦਾ ਪੌੜੀ ਚੜ੍ਹਾਊਂਗਾ ਐਤਵਾਰ ਨੂੰ। ਜਾਤੇ ਵੀ ਡੇਢ ਮਹੀਨਾ ਹੋ ਗਿਆ ਹੁਣ।
ਅੱਛਾ।
ਹਾਂ।
ਹੁਣ ਆਏ ਪਏ ਚੜਵਾ ਲਾ ਹੁਣ, ਹੁਣ ਕਿਆ ਨਕਸ਼ਾ ਬਣਾਉਣਾ।
ਹੁਣ ਜਾਣ ਨਹੀਂ ਦੇਣੇ 2-3 ਦਿਨ।
ਠੀਕ ਆ, ਕੋਈ ਨਾ, ਮੈਂ ਨਕਸ਼ੇ ਵਾਲੇ ਨੂੰ ਫੋਨ ਕਰੂੰਗਾ। ਹੁਣ ਮੈਂ ਨਕਸ਼ਾ ਬਣਾਉਣਾ ਪੌੜੀ ਦਾ।
ਲੈ, ਨਕਸ਼ਾ ਹੁਣ ਬਣਾਉਣਾ ਪੌੜੀ ਦਾ, ਮੈਨੂੰ ਕੱਦਾ ਕਹਿੰਦਾ।
ਉਹਦਾ ਬਣਾਇਆ ਪਿਆ, ਮੈਂ ਤੇਰੇ ਕਰਕੇ ਕੰਮ ਛੱਡਿਆ ਹੋਇਆ।
ਚੱਲ ਕੋਈ ਨਾ, ਹੁਣ ਬਣਵਾ ਲਾ।
ਪੌੜੀ ਵੀ ਨਕਸ਼ੇ ਵਾਲੀ ਬਣਾਉਣੀ ਆ।
ਹਾਂ, ਹਾਂ। ਦੂਜੇ ਤੋਂ ਹੋਣੀ ਆ ਗੋਲ ਕਹਿੰਦਾ, ਉਹਦੇ ਪਿੱਲਰ ਕਰਕੇ।
ਹਾਂ।
ਚੱਲ।
ਪੌੜੀ ਉੱਪਰ ਭਾਵੇਂ ਕਮਰਾ ਬਣਾਉਣਾ ਪੈਣਾ ਨਾ।
ਉਹ ਤਾਂ ਬਣਨਾ ਹੀ ਆ ਫਿਰ।
ਹਾਂ, ਨਕਸ਼ੇ ਵਾਲੇ ਨੂੰ ਕਰਿਓ, ਨਕਸ਼ੇ ਵਾਲਾ ਵਿਚਾਰਾ ਢਿੱਲਾ ਤਾ ਥੋੜ੍ਹਾ ਜਿਹਾ ਭਾਈ। ਚਾਚੇ ਠੀਕ ਆ ਹੁਣ? ਪੰਮੇ ਦਾ ਪਾਪਾ ਵੀ ਆ ਗਿਆ ਭਾਈ।
ਆਹ ਤਾਂ ਕੱਦਾ ਕੰਮ ਅੜਿਆ ਹੋਇਆ ਯਾਰ ਇਹਦਾ।
ਨਾ, ਨਾ, ਬਹੁਤ
ਆ ਸੱਟ ਮਿੱਟੀ ਇੱਧਰ ਨੂੰ ਹੁਣ।
ਫਿਰ ਪੰਮੇ ਰੇਤਾ ਰੂਤਾ ਹੜੀ ਜਾਂਦਾ ਨਾ।
ਬਹੁਤ।
ਰੇਤਾ ਬਹੁਤ ਹੜਦਾ। ਦੇਖ ਨਹੀਂ ਹੁੰਦਾ ਜਾਂ ਮੀਂਹ ਪੈਂਦਾ, ਰੇਤਾ ਐ ਆਉਂਦਾ ਉਹ ਉੱਥੇ।
ਉਹ ਕਰੇਗਾ। ਫਰਨ ਫਰਨ ਚੱਲਦਾ।
ਹੋਰ ਕੀ ਆ?
ਅਜੇ ਤਾਂ ਉੱਧਰ ਨੂੰ ਚੱਲਦਾ ਇੱਕ ਦਿਨ।
ਅਜੇ ਉੱਧਰ ਨੂੰ ਦੇਖੀਂ ਕਿੰਨਾ ਜਾਂਦਾ ਪਿੱਛੇ ਨੂੰ।
ਉੱਥੇ ਵੀ ਨਿਊ ਭਰਦੇ।
ਉੱਧਰ ਵੀ ਲੇਬਰ ਬਣਾਉਣੀ।
ਕਿੱਧਰ?
ਉਹ ਪਰਲਾ ਪਾਸਾ।
ਅੱਛਾ।
ਪੈਪ ਦੱਬ ਦੇਣੇ ਆ। ਹੈਂ? ਪੈਪ ਦੱਬ ਦੇਣੇ ਆ, ਉਹਦੇ ਪਾਣੀ ਜਾਈ।
ਹਾਂ, ਹਾਂ। ਹੋਰ ਕੀ ਆ?
ਹੁਣ ਤਾਂ ਕਰਵਾਇਆ ਲੈ ਕੇ ਝਾਟੀ ਮਾਰ ਕੇ ਨਾ।
ਇੱਕ ਦਿਨ।
ਹਾਂ, ਹਾਂ।
ਦੋ ਦਿਨ ਲਵਾ।
ਕਿ ਨਹੀਂ?
ਹੁਣ ਪਾਣੀ ਨਹੀਂ ਆਈ ਕੀ ਦਿੰਦਾ ਹੈਗਾ। ਹੈਂ? ਤੂੰ ਹੀ ਕਹੀ ਜਾਂਦਾ ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ।
ਉਹ ਮੈਂ ਜਾਣੇ ਨਹੀਂ ਉਹ ਮੈਂ ਜਾਣੇ ਨਹੀਂ ਦੇਣਾ।
ਦੇ ਦੇ 4 ਦਿਨ ਸਾਨੂੰ। 3-4 ਦਿਨ ਮਨਜੀਤੇ ਦੇ ਦੇ।
ਯਾਰ ਇਹਨੂੰ ਦੇ ਦੇ ਇੱਕ ਦੋ ਤਿੰਨ ਦਿਨ।
ਇੰਨੇ 'ਚ ਕੰਮ ਲੋਟ ਹੋ ਜਾਣਾ।
ਨਹੀਂ, ਸਾਡੇ ਦਾ ਅੰਦਰ ਪਾਣੀ ਜਾ ਵੜਨਾ।
ਇਹ ਟਰੈਕਟਰ ਵੀ ਕਰਦਾ ਹੈ।
ਲਓ ਜੀ, ਫਰਸ਼ ਲਾਉਣਾ ਸ਼ੁਰੂ ਕਰਤਾ। ਤੇ ਲੇਬਰ ਦਾ ਬਹੁਤਾ ਬੁਰਾ ਹਾਲ ਹੋਣਾ, ਇਹਦੇ ਕਰਕੇ ਆਪਾਂ ਨੇ ਫਿਰ ਮਸ਼ੀਨ ਹੀ ਮੰਗਾ ਲਈ। ਮਸ਼ੀਨ 500 ਰੁਪਏ ਦਿਹਾੜੀ ਨੂੰ ਮਿਲ ਗਈ, ਉਹੀ ਮੰਗਾ ਲਈ। ਫਿਰ ਉਹਦੇ ਨਾਲ ਆਏ ਆ ਵੀ ਹੁਣ ਕੰਮ ਤਾਂ ਵਧੀਆ ਹੋ ਜੂ, ਨਾਲੇ ਰਲਦਾ ਵਧੀਆ ਉਹਦੇ ਨਾਲ। ਲਓ ਜੀ, ਸਮਾਨ ਘਟ ਗਿਆ ਤਾਂ ਹੁਣ ਬਜਰੀ ਯਾਰ ਸੀਮੈਂਟ ਹੋਰ ਲੈ ਕੇ ਆਏ ਆ। ਨਤੀਆ, ਕਿੰਨੇ ਵਜੇ ਆਊਂਗਾ ਰਾਤ ਦੇ?
ਜਿਤਨੇ ਵੱਜ ਜਾਵੇ।
ਹਾਂ, ਫੇਰ ਵੀ।
11 ਵੱਜ ਜਾਵੇ।
ਹੈਂ?
11 ਵੱਜ ਜਾਵੇ।
ਮੈਂ ਲੱਗਿਆ ਸਟਾਰਟ ਕਰਨ। ਮਿਸਤਰੀ ਵਜਾਊਂਗਾ 8 ਰਾਤ ਦੇ। ਘੰਟਾ ਕੁ ਖੌਰੂ ਬਹੁਤ ਪਾਉਂਦੇ ਆ, ਇਹ ਕਰੇ ਕਿਆ? ਕੰਮ ਤਾਂ ਘੰਟੇ ਦੇ ਵਿੱਚ, ਬੰਦੇ ਜ਼ਿਆਦਾ ਕਰਕੇ ਗਾਹ ਪਾਉਂਦੇ ਆ। ਉਹ ਦੇਖ, ਇੱਕ ਕਣਾ ਦੇਖਦਾ। ਬੰਦੇ ਜ਼ਿਆਦਾ ਲਜਾ ਦਿੰਦੇ ਆ। ਆਹ ਦੇਖ, ਆਹ ਦੇਖ। ਚਲੋ, ਚਲੋ, ਚਲੋ। ਕਰੋ ਸਟਾਰਟ। ਪਾਣੀ ਪੂਣੀ ਪੀ ਲਓ ਓਏ। ਹਾਂ, ਪਾਣੀ ਪੀ ਲੈ, ਪਾਣੀ ਪੀ ਲੈ। ਨਾ, ਨਾ, ਪੀ ਲੈ ਪਾਣੀ, ਚੱਲ।
ਲਓ ਜੀ, ਲੇਬਰ 'ਤੇ ਲੇਬਰ ਲਾਈ ਪਈ ਆ। ਓਏ ਗਰੀਬਦਾਸ, ਬੰਦੇ 'ਤੇ ਬੰਦਾ ਫੁੜਕਦਾ ਪਰ ਕੰਮ ਨਹੀਂ ਕਰਦੇ, ਖੌਰੂ ਜ਼ਿਆਦਾ ਪਾਉਂਦੇ ਆ। ਓ
ਵੀਡੀਓ ਬਣਾ ਬਣਾ ਕੇ ਭੇਜੋ।
ਫੇਰ ਭੇਜਣੀ ਨਹੀਂ ਤੇਰੀ, ਗਾਹ ਪਾਉਂਦਾ ਤੂੰ, ਕੰਮ ਕਰਦਾ ਨਹੀਂ ਹੈਗਾ। ਇਹਨਾਂ ਦਾ ਪ੍ਰਧਾਨ ਵੀ ਗੈਲੇ ਲਾ ਲਿਆ। ਜੇ ਮਸ਼ੀਨ ਨਾ ਲਿਆਉਂਦੇ, ਤੁਹਾਨੂੰ ਪਤਾ ਲੱਗ ਜਾਣਾ ਤਾ। ਓ ਜੇ ਮਸ਼ੀਨ ਨਾ ਲਿਆਉਂਦੇ, ਸ਼ਾਮ ਤੱਕ ਪਾਈ ਜਾਂਦੇ ਚਾਹੇ, ਤਾਂ ਵੀ ਨਹੀਂ ਤਾਂ ਪੈਣਾ ਇਹਨਾਂ ਤੇ। ਆਹ ਜੇ ਮਸ਼ੀਨ ਨਾ ਹੁੰਦੀ।
ਮਸ਼ੀਨ ਸੇ ਪਹਿਲੇ ਪਾ ਦੇ।
ਹਾਂ, ਮਸ਼ੀਨ ਤੇ ਪਹਿਲਾਂ ਪਾ ਦਿੰਦਾ ਤੂੰ। ਮਸ਼ੀਨ ਵਾਲਾ ਕੰਮ ਲੋਟ ਆ।
ਹਾਂ, ਰੋਟੀ ਚੱਕ ਲੈ ਪੰਜ ਖੋਲ ਕੇ।
ਇਹ ਵੀ ਸਾਫ਼ ਕਰ ਲੈ।
ਹੈਂ? ਗਰਮੀ ਗਰਮੀ ਹੋਈ।
ਪ੍ਰਧਾਨ ਜੀ ਬਸ।
ਲਾਈਟ ਭੱਜ ਗਈ ਤੈਨੂੰ। ਹਾਂ। ਦੋ ਟਿੱਕੀਆਂ ਸਾਬਣ ਦੀਆਂ, ਇੱਕ ਨਹਾਉਣੇ ਵਾਲੀ, ਇੱਕ ਕੱਪੜੇ ਧੋਣੇ ਵਾਲੀ, 1 ਕਿਲੋ ਸਰਫ। ਨਹੀਂ, ਸਾਰੇ ਕੱਪੜੇ ਲਿਬੜ ਗਏ ਸਵੇਰ ਦੇ, ਦੇਖ ਲੈ, ਗਰਮੀ ਗਰਮੀ ਹੋਏ ਪਏ। ਬਣਾਇਆ ਰੈਂਪਾ, ਬੰਦੇ ਪੰਮੇ ਨੇ ਇੰਨੇ ਇਕੱਠੇ ਕਰੇ ਵੀ ਜਿਹੜਾ 2000 ਫੁੱਟ ਏਰੀਆ ਪਾਤਾ ਹੁੰਦਾ ਲੈਂਟਰ।
ਦੇਤਾ ਸੀ, ਸੈਨਾ ਸੈਨਾ ਫਿਰਦੀ ਆ।
ਦੇਖ ਲੈ, ਬੰਦੇ 'ਚ ਬੰਦਾ ਵੱਧਦਾ ਫਿਰਦਾ। ਹਾਂ।
ਇਹ ਤਾਂ ਹੌਲੀ ਹੌਲੀ ਕੋਈ ਵੀ ਕੰਮ ਸਿੱਖ ਹੁੰਦਾ।
ਹਾਂ।
ਲੈ ਭਾਈ।
ਇਹਨੇ ਕੰਮ ਲੋਟ ਕਰਤਾ।
ਮਸ਼ੀਨੇ ਲੋਟ ਆਉਂਦੀ ਯਾਰ।
ਪੰਮੇ ਕੀ ਨਹੀਂ ਅੱਜ 700 ਰੁਪਏ ਖੜਾ ਹੀ ਮੇਰਾ ਭਾਈ।
700 ਤਾਂ ਕੋਈ ਗੱਲ ਨਹੀਂ, ਉਹ ਮਸ਼ੀਨ ਨੇ ਕੰਮ ਲੋਟ ਕਰਤਾ। ਨਹੀਂ, ਇਹਨਾਂ ਦਾ ਕਿੰਨਾ 700 ਖਾਣਾ ਤਾਂ ਐਂ ਦੇਖ ਲਾ।
ਹਾਂ, ਦੇਖ ਲਾ। ਉਹ ਅੱਜੇ ਲੱਗੇ ਨੇ, ਇਹਨਾਂ ਦਾ ਕੰਮ ਲੰਬਾ ਚੱਲ ਗਿਆ ਤਾਂ ਇਹ।
ਹਾਂ।
ਤਾਂ ਇਹ ਮਸ਼ੀਨ ਵਾਲਾ ਕੰਮ ਕਾਬੂ ਚ ਆਇਆ ਇਹ।
ਪਰ ਮੈਨੂੰ ਆਹੀ ਨਹੀਂ ਵੀ ਨਿਬੜੂਗਾ, ਨਿਬੜ ਗਿਆ।
ਮਸ਼ੀਨ ਕਰਕੇ ਨਿਬੜ ਗਿਆ।
ਮਸ਼ੀਨ ਕਰਕੇ।
ਨਹੀਂ ਤੇ ਨਿਬੜਨਾ ਤਾਂ।
ਐ ਕਿ ਭਾਲ ਲਾਉਣੇ ਹੁੰਦੇ, 10 ਤਾਂ ਬੰਦੇ ਰੱਖੇ ਪਏ ਆ।
ਬੰਦੇ ਬੰਦੇ ਦੇਖ ਲੈ। ਦੇਖ ਤਾਂ।
ਮਸਾਂ ਤਾਂ ਫੜ ਕੇ ਲਿਆਂਦੇ ਆਉਂਦੇ ਤੇ।
ਮੈਂ ਕਿਹਾ, ਮੈਂ ਕਿਹਾ ਜਾਓ ਭਾਈ।
ਇੱਕ ਸਮਝਦੇ ਨਹੀਂ ਹੈਗੇ, ਅੱਧਾ ਇੱਕ ਤਾਂ ਬੋਲਾ ਏ।
ਹੈ ਸਾਰੀ ਇਦਾਂ ਨਹੀਂ ਆ ਸਿਸਟਮ। ਆਹ ਦੇਖ। ਦੋ ਨੂੰ ਤਾਂ ਸੁਣਦਾ ਹੀ ਨਹੀਂ ਹੈਗਾ, ਇੱਕ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਆ ਕਰਨਾ, ਕਿਆ ਨਹੀਂ ਕਰਨਾ।
ਚੱਲ ਕੋਈ ਨਹੀਂ।
ਕੰਮ ਸਾਰਤਾ ਪੰਮੇ।
ਆਹੋ, ਗੂੰਗੇ ਬੋਲੇ ਨੇ ਕੰਮ ਸਾਰਤਾ।
ਹੋਰ ਕਿਆ, ਗੂੰਗੇ ਬੋਲੇ ਨੇ ਕੰਮ ਸਾਰਤਾ।
ਨਹੀਂ, ਔਖਾ ਹੋ ਜਾਣਾ ਤਾਂ। ਜਿਹੜਾ ਮਿਸਤਰੀ ਨੇ ਅੱਜ ਧਮਕੀ ਦੇ ਦਿੱਤੀ ਸੀ ਵੀ ਅੱਜ ਦਾ ਦਿਨ ਹੀ ਆ ਕਹਿੰਦਾ, ਕੱਲ੍ਹ ਨੂੰ ਕਹਿੰਦਾ ਮੈਂ ਆਉਣਾ ਨਹੀਂ ਹੈਗਾ। ਨਹੀਂ ਤਾਂ ਇਹ ਤਾਂ ਵੀ ਅੱਜ ਯਾਰ ਲੇਬਰ ਲੂਬਰ ਬਣਾ ਕੇ।
ਹੋਰ ਕਿਆ?
ਕੱਲ੍ਹ ਨੂੰ ਫਿਰ ਕੰਮ ਕਰਨਾ ਤਾਂ। ਇਹ ਕਹਿੰਦਾ ਮੈਂ ਕੱਲ੍ਹ ਨੂੰ ਆਉਣਾ ਹੀ ਨਹੀਂ ਹੈਗਾ। ਮੈਂ ਭਾਈ ਚੱਲ।
ਚੱਲ ਪੰਮੇ, ਨਿਬੜ ਗਿਆ।
ਹਲੇ ਕਿੱਥੇ ਨਿਬੜਿਆ, ਇਹਦਾ ਸ਼ਾਮ ਤੱਕ ਨਿਬੜਨਾ।
ਨਹੀਂ, ਨਿਬੜ ਗਿਆ, ਚੱਲ ਫਿਰ ਵੀ ਨਿਬੜ ਜੂਗਾ।
ਗੇਟ ਫਿੱਟ ਕਰਨਾ। ਆਹ।
ਗੇਟ ਤਾਂ ਜਾਂਦੇ ਹੋਏ ਨੇ ਫਿੱਟ ਕਰ ਦੇਣਾ।
ਤਾਂ ਨਹੀਂ ਰੱਖੀ ਪਾਰਟੀ।
ਗੋਲੂ ਸਰਦਾਰ ਦੀ ਬਣਾਈ ਆ। ਲੈ ਲੈ ਬਾਈ, ਲੇਬਰ ਵਾਲੇ ਵੀ ਕਹਿੰਦੇ, ਕਹਿੰਦੇ ਗੋਲੂ ਸਰਦਾਰ ਦੀ ਵੀਡੀਓ ਬਣਾ।
ਉਹਨੂੰ ਮੇਨ ਆ।
ਹੋ।
ਕੋਈ ਨਹੀਂ,
ਇੱਕ ਪਿੰਡ ਦਾ ਬੁੜਾ ਹੁੰਦਾ ਇੱਕ ਬੰਦਾ,
ਸਾਰੇ ਮੇਨੇ ਆ।
ਹਾਂ,
ਉਹ ਮੇਨੇ ਹੁੰਦਾ, ਸਾਰਾ ਪਤਾ ਹੀ ਉਹੀ ਆਈਦਾ।
ਮੈਂ ਦੇਖ ਲਾ,
ਹੋਰ ਕੀ ਮੈਂ ਅੱਜ ਗਰਮੀ ਬਹੁਤ ਸੀ ਹਨਾ।
ਗਰਮੀ ਨੇ ਅੱਜ ਬੱਸ ਕਰਾਤੀ, ਮਿਸਤਰੀ ਗਏ ਅੱਜ ਨਿਬੇੜਨਾ। ਮੈਂ ਕਿਹਾ ਲੈ ਵੀ ਅੱਜ ਮਾਰ ਕੇ ਛੱਡੂ ਸ਼ਾਮ ਨੂੰ ਇਹ।
ਪਤਾ ਐ ਲੱਗਦਾ ਵੀ 45 46 ਟੈਂਪਰੇਚਰ ਆ।
ਗਰਮੀ ਤਾਂ ਇੱਕ ਪਾਸੇ ਰਹੀ। ਇਹ ਕਹੀਏ ਸਵੇਰੇ ਲਿਆ ਲੇਬਰ, ਮੈਂ ਤੂੰ ਸ਼ਾਮ ਨੂੰ ਲਿਆਉਂਗੇ, ਤੂੰ ਹਲੇ ਉਹਨੂੰ ਲੱਗੇ ਰਹਿਣ ਦੇ।
ਅਸਲ 'ਚ ਪਤਾ ਕਿਆ ਕੰਮ ਵਿਉਂਤਬੰਦੀ 'ਚ ਨਹੀਂ ਤਾਂ।
ਆਹੀ ਤਾਂ ਚੱਕਰ ਦਾ।
ਹੂੰ
ਮੈਂ ਇਹਨੂੰ ਕੱਲ ਗਿਆ ਤਾਂ, ਮੈਂ ਕਿਹਾ ਕੱਲ ਨੂੰ ਮੈਨੂੰ ਇੱਕ ਦਿਨ ਇੱਕ ਬੰਦਾ ਦੇ ਦੇ, ਮੈਂ ਸਾਰੇ ਇੱਟਾਂ ਉੱਟਾਂ ਲਵਾ ਕੇ ਮਿੱਟੀ ਦਾ ਲੇਬਰ ਕਰਾ ਕੇ ਲੇਬਰ ਤੇ ਤੇਰੇ ਆਉਂਦੇ ਨੂੰ ਗਟਕਾ ਪਵਾ ਕੇ ਰੱਖ ਦੇਣਾ।
ਹੂੰ ਹੂੰ ਹੋਰ ਕਿਆ,
ਇਹ ਮੰਨਿਆ ਨਹੀਂ ਹੈਗਾ, ਇਹ ਕਹਿੰਦਾ ਜੇ ਕਰਨਾ ਸਾਰਾ ਕੁਝ।
ਹੋਰ ਕਿਆ,
ਉਹਦੇ ਹੀ ਵਿਆਹ ਜਿਹਦਾ ਕੰਮ ਲਾਇਆ ਪਿਆ ਸੀ, ਇਹ ਕਹਿੰਦਾ ਕਰਨੀ ਨਹੀਂ ਕੋਈ, ਇਹ ਕਹਿੰਦਾ ਇਹ ਕੰਮ ਜ਼ਰੂਰੀ ਆ ਮੇਰਾ, ਮਾਂ ਆਪ ਦੇਖੀ ਜਾਊਂਗੀ, ਝੱਟ ਮਾਰ ਦੂੰ ਅੱਜ ਭਾਈ ਕਿ ਨਹੀਂ।
ਹੋਰ ਕਿਆ। ਹਾਂ ਚੱਲ ਫਿਰ ਵੀ ਨਿਬੜ ਜਾਣਾ ਵੇਲੇ ਇੱਕ ਵੇਲੇ
ਹਾਂ, ਕੰਮ ਖਾਸਾ ਦਾ।
ਕੰਮ ਖਾਸਾ।
ਕੰਮ ਖਾਸਾ ਦਾ।
ਹਾਂ ਸਰੋਜ ਔਖਾ ਔਖਾ ਜਿਹਾ ਦੇਖਦਾ। ਪਾ ਦੋ ਪਾ ਦੋ ਗਟਕਾ, ਸ਼ਾਬਾਸ਼।
ਉਹ ਖੁੰਝੇ ਪਾਈ ਸਮਾਂ ਕਰਨਾ, ਖੁੰਝੇ ਪਾ ਲਿਓ, ਪਾ ਲੈ ਪੈਰ ਕੋਲ ਪਾ ਲਈ।
ਬਾਕੀ ਭਾਈ ਪੰਮੇ ਦੀ ਗੱਲ ਆ, ਸਾਨੂੰ ਤਾਂ ਭਈਆ ਦਿਹਾੜੀ ਪਰ ਵੀ ਨਹੀਂ ਮਿਲਦਾ, ਇਹ ਜਦੇ ਇਕੱਠੇ ਕਰ ਲੈਂਦਾ।
ਹਾਂ
ਕਿਉਂ ਕਾਲੇ?
ਲੈ, ਕਾਲਾ ਬੋਲਦਾ ਹੀ ਨਹੀਂ ਹੈਗਾ ਹਲੇ, ਖੁੱਲ ਗਏ।
ਪਨੀਰੀ ਪੱਟਦੇ ਪੱਟਦੇ ਛੱਡ ਕੇ ਆਏ। ਇੱਕ ਫੋਨ ਕਰਿਆ ਤਾਂ ਸਾਨੂੰ ਦਿਖੇ ਵੀ ਨਹੀਂ ਹੈਗੇ ਮੁੜ ਕੇ।
ਹੋਰ ਕਿਆ, ਜਦੇ ਮੈਨੂੰ ਕਹਿੰਦਾ ਚੱਲੇ ਸਰਦਾਰ ਦਾ ਫੋਨ ਆਇਆ, ਮੈਂ ਕਿਹਾ ਚਲੋ ਭਾਈ ਜਾਓ ਹੁਣ, ਪੁੱਛ ਲੈ ਕਾਲੇ ਨੂੰ।
ਲੈ
ਮੈਂ ਕਿਹਾ ਜਾਓ ਭਾਈ, ਜਦੇ ਟਾਪੋ ਟਾਪ ਵਿੱਚ ਵੱਡੇ ਨੂੰ।
ਆਏ ਵਿੱਚ ਬਟਨ ਨੂੰ ਆਏ ਖੇਤਾਂ 'ਚ ਘੁੰਮ ਕੇ ਆਏ ਭੱਜ ਭੱਜ ਕੇ।
ਮੈਂ ਕਹਿੰਦਾ ਰੋਟੀ ਪੂਰੀ ਖਾਧੀ ਆ ਕੇ?
ਨਾ ਰੋਟੀ ਦਾ ਖਾਇਆ ਤੇ ਦੋ ਨੂੰ ਮੈਂ ਮੋਟਰਸਾਈਕਲ ਬਿਠਾ ਲਿਆ ਤਾਂ ਜਾਂ ਤੁਸੀਂ ਕੱਦੂ ਕਰਦੇ ਤੇ ਦੋ ਫਿਰ ਤੁਰ ਕੇ ਆ ਗਏ।
ਹਾਂ ਹੂੰ ਹੂੰ ਠੀਕ ਹੈ, ਠੀਕ ਹੈ ਭਾਈ।
ਚੱਲ ਦੇਖਦੇ ਆ, ਮਸ਼ੀਨ ਨੇ ਕੰਮ ਸੌਖਾ ਕਰਤਾ, ਨਹੀਂ ਤਾਂ ਬਹੁਤ ਔਖਾ ਹੋਣਾ ਤਾ।
ਮਸ਼ੀਨ ਨੇ ਸੌਖਾ ਪੰਮੇ ਨਹੀਂ, ਕਿਹੜਾ ਰਲਾਈ ਜਾਂਦਾ ਵੱਢੀ ਜਾਂਦਾ।
ਇੱਕ ਬੰਦੇ ਦੀ ਦਿਹਾੜੀ ਆ 500 ਰੁਪਏ ਚ ਆ ਜਾਂਦੀ ਆ।
ਹੂੰ 500 ਚ। ਹੋਰ ਕਿਆ।
ਆਪਾਂ ਜਾਂ ਲਿਆਈ ਤੇ ਕਾਲੇ, ਜਾਂ ਕਾਲੇ ਦੇ ਪਾਏ ਤਾਂ ਜਦ ਵੀ ਅਸੀਂ ਮਸ਼ੀਨ ਚਮਕੌਰ ਤੇ ਲਿਆਏ ਤੇ,
ਹਾਂ
ਪਰ ਉਹਨੇ ਆਏ ਮਾਲ ਬਹੁਤ ਘੱਟ ਪਾਇਆ ਕਾਲੇ ਜ਼ਿਆਦਾ ਆਪਣੇ। ਹੈਂ ਵਧੀਆ ਕੰਮ ਆ, ਟੁੱਟਦਾ ਨਹੀਂ।
ਹੋਰ
ਮੈਨੂੰ ਇਹੀ ਚੱਕਰ ਹੋ ਗਿਆ ਤਾਂ ਮੈਂ ਕਿਹਾ ਕਿਤੇ ਮੇਰਾ ਟੁੱਟ ਨਾ ਜਾਵੇ। ਹੁਣ ਇੱਧਰ ਮਾਲ ਮੈਂ ਬਹੁਤਾ ਪਵਾਇਆ ਏ, ਇੱਧਰ ਮਾਲ ਘਟਾਤਾ
ਚਲੋ ਠੀਕ ਆ।
ਥੱਲੇ ਗੜਕਾ ਵਧੀਆ ਪਿਆ ਹੋਵੇ ਨਾ, ਉੱਪਰ ਭਾਵੇਂ ਘੱਟ ਪਿਆ।
ਨਾ।
ਹਾਂ
ਇੱਧਰ ਵੀ ਉਹ ਵੀ ਬਾਲ ਬਹੁਤ ਬੁੱਟਾ ਏ,
ਹੂੰ ਨਾ ਸਾਨੂੰ ਪੱਕਾ ਬਹੁਤ ਆ ਪੰਮੇ।
ਪੱਕਾ ਤਾਂ ਹੈਗਾ ਹੀ ਆ।
ਹੂੰ।
ਚਲ ਲੋ ਜੀ ਮਿਸਤਰੀ ਸਾਹਿਬ ਫਿਰ ਨਵੇੜੇ ਦਿੱਤਾ ਔਖਾ ਸੌਖਾ ਹੋ ਗਏ।
ਹਾਂ ਹਾਂ, ਇੰਨੇ ਬੜੀਆ ਲੈ ਬਸ ਮੈਂ ਲੱਗਣਾ ਕੱਲ ਦਾ ਇੱਕ ਹੋਰ ਜੇ।
ਹੈਂ ਅੰਦਰ ਛੋਟਾ ਮੋਟਾ ਜਿਹਾ ਕੰਮ ਹੈਗਾ, ਕਿਹਨੂੰ ਭੇਜੂਗਾ ਕੱਲ੍ਹ ਨੂੰ ਫਿਰ ਹੁਣ?
ਹਾਂ, ਫੇਰ ਕੰਮ ਕਾਬੂ ਚ ਆਉਣਾ। ਕੱਲ ਨੂੰ ਭੇਜ ਦੇ ਤੇ ਕਰਦੇ ਆ ਹੁਣ ਜਾ ਕੇ ਅਰੇਂਜਮੈਂਟ ਮਿਸਤਰੀ ਦਾ।
ਇੱਕ ਲੇਬਰ ਵਾਲਾ ਭੇਜ ਦੀ ਗੱਲ।
ਹਾਂ, ਇੱਕ ਲੇਬਰ ਇੱਕ ਮਿਸਤਰੀ ਦੋਹੇ ਭੇਜ ਦੇਣਾ।
ਹਾਂ ਦੋ ਭੇਜ ਦੀ, ਬਸ ਕੱਲ੍ਹ ਦੀ ਦਿਹਾੜੀ 'ਚ ਆਪਣਾ ਨਿਬੜ ਜਾਣਾ।
ਹਾਂ, ਫੇਰ ਉਹ ਪਿਆ ਖੰਡਾਰ ਜਿਹਾ ਖਾਦਾ ਬੁਰਾ ਲੱਗਦਾ ਦੇਖਣ ਨੂੰ ਵੀ।
ਉਹੀ ਕਹਿੰਦਾ ਮੈਂ ਵਧੀਆ ਬਣ ਜੂਗਾ ਇਹਨ।
ਹੂੰ ਹਾਂ ਹਾਂ, ਕੱਲ ਨੂੰ ਸਾਰੇ ਹੋ ਜੂ ਫਤਿਹ ਮੋਰਚਾ। ਸਲਮਾਨ, ਉਹ ਇੱਥੇ ਹੀ ਗੇਰ ਦੋ ਮਸਾਲਾ ਮੜ ਜਾਊਗੇ, ਇਹਦੇ ਉੱਪਰ ਮਾਰ ਦੋ।
ਇੱਥੇ ਹੀ ਘੇਰ ਦੇ।
ਇਹਦਾ ਮਾਰ ਕੇ ਪਾਣੀ ਮਾਰ ਦੋ ਮੜੇ ਇੱਕ।
ਨਤੀਆ ਕਿੰਨਾ ਕੁ ਬਚ ਗਿਆ? ਇੱਥੇ ਹੀ ਬਾਤ ਆ। ਆਈ ਨਹੀਂ ਤਾਂ ਪਾਉਣਾ ਪਤੰਦਰਾ, ਗੈਲ ਗੈਲ ਲੰਬਾ ਪਾਉਣਾ ਤਾਂ। ਇੱਥੇ ਥੱਲੇ ਗਟਕਾ ਤਾਂ ਹੈ ਨਹੀਂ। ਓ ਗਟਕਾ ਤਾਂ ਹੈ ਨਹੀਂ।
बोला गल गल।
ਚੱਕ ਲੈ, ਚੱਕ ਲੈ ਥੋੜਾ ਜਿਹਾ ਇਹਨੂੰ। ਚੱਕ ਕੇ ਨਾ ਇਹਦੇ ਗੈਲ ਗੈਲ ਪਾ ਦੇ ਆਦੇ ਖੂਰੇ। ਆਏਂ। ਲੈ ਲੈ, ਲੈ ਲੈ, ਕਹੀ ਗੱਲ ਹੀ ਚੱਕ ਲੈ, ਕੋਈ ਨਹੀਂ। ਕਰ ਦੋ, ਕਰ ਦੋ ਸਾਫ ਐਨ। ਟਰਾਲੇ 'ਚ ਲੱਦ ਦੋ ਸਾਰੇ ਹੀ। ਇਹ ਬੰਦਾ ਸਾਡਾ ਸਭ ਤੋਂ ਜ਼ਿਆਦਾ ਥੱਕ ਗਿਆ।
ਜ਼ੋਰ ਬਹੁਤ ਲੱਗਿਆ ਇਹਦਾ।
ਇਹਦਾ ਜ਼ੋਰ ਬਹੁਤ ਲੱਗਿਆ। ਦਮ ਟੁੱਟਿਆ ਪਿਆ ਵਿਚਾਰੇ ਦਾ। ਉਹ ਡਲਾ ਕੱਢ ਦੀਂ ਵਿੱਚ ਦਾ ਛੋਟੂ। ਡੱਕੇ ਯਾਰ ਡਲਾ ਯਾਰ, ਤੇਰੇ ਪੈਰ ਕੋਲ ਇੱਟ ਆ। ਅੱਛਾ, ਸੀਮੈਂਟੇ ਜੰਮਿਆ ਵਾ। ਇਹ ਪੈ ਗਏ ਆਪਣੇ 19 ਥੈਲੇ ਲੱਗ ਗਏ ਮਿਸਤਰੀ, ਹਨਾ?
ਹਾਂ, ਇਹ 20 ਕੁ ਲੱਗਣੇ ਤੇ।
ਚੱਲ ਕੋਈ ਨਹੀਂ, ਕੰਮ ਤਾਂ ਨਿਬੜ ਗਿਆ। ਲੋ ਜੀ, ਮਲਕੀਤ ਬਾਈ ਕੋ ਖੇਤ ਚ ਪੁੱਜੇ ਅੱਜ। ਹੋਰ ਜੀ?
ਬਾ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ?
ਵਧੀਆ, ਵਧੀਆ।
ਕਹਿੰਦਾ ਬੂਟਿਆਂ ਨੂੰ ਪਾਣੀ ਛੱਡਾਂ, ਨਾਲੇ ਬੂਟਿਆਂ 'ਤੇ ਗੇੜਾ ਮਾਰ ਕੇ ਆ ਬਾਈ, ਕਹਿੰਦੇ ਇਹ ਵੀ ਦੇਖੀਏ।
ਹਾਂ।
ਇਹਨਾਂ ਨੂੰ ਵੀ ਦੇਖਦੇ ਆ ਹੱਥ ਜਾ ਲਾ ਕੇ ਬਾਈ ਕਿੰਨੇ ਕਾ ਇਹ ਕੱਢਦੇ ਆ ਟਾਈਮ ਇਹਦਾ ਵੀ।
ਹਾਂ। ਹਲੇ ਕੰਮ ਮਾ ਫਸੇ ਪਏ ਆ।
ਕੱਲ ਮਿਸਤਰੀ ਨੇ ਜਾਨ ਬਣਾ ਰੱਖੀ, ਰਾਤ 8 ਵੱਜ ਗਏ।
ਹੈਂ?
ਆ ਹੁਣ ਉੱਠ ਕੇ ਲੱਗੇ ਆ।
ਮਾੜਾ ਮਾੜਾ ਜਿਹਾ ਘੁੰਮ ਗਿਆ, ਫੇਰ ਘੁਮਾ ਦੂੰਗਾ ਇੰਨੇ ਨੂੰ।
ਪਾਣੀ?
ਅੱਧ ਮਾ ਘੁੰਮ ਗਿਆ ਮਾੜਾ ਮਾੜਾ।
ਬਸ 10 ਦਿਨ ਆ।
ਹਾਂ।
10 ਦਿਨ ਤੇ ਬਾਅਦ ਪਾਣੀ ਕਿਹਨੇ ਦੇਖਣਾ ਫੇਰ ਤਾਂ?
ਮੀਂਹ ਪੈ ਜਾਵੇ, ਫੇਰ ਉਹ ਤੋਂ ਬਾਅਦ ਪੁੱਛਣਾ ਹੀ ਨਹੀਂ ਕਿਸੇ।
ਫੇਰ ਤਾਂ ਉਰੇ ਸੁੱਕਣਾ ਨਹੀਂ ਹੈਗਾ। ਓ
ਹੋਰ ਕੀ।
ਤੈਂ ਡੌਲਾਂ ਥੋੜੀਆਂ ਦੂਰ ਦੂਰ ਪਾਈਆਂ ਵੀਆਂ।
ਉਹ ਕਿਹੜੀਆਂ ਆਹ?
ਹਾਂ।
ਡੌਲਾਂ ਤਾਂ ਨੇੜੇ ਹੀ ਦੀਆਂ, ਚੱਲਦਾ ਨਹੀਂ ਕੰਮ ਉੱਕਣਾ, ਸੁੱਕੇ ਮੈਂ ਪਈਆਂ ਡੌਲਾਂ।
ਮੈਂ ਜੜ ਦੇ
ਲਾਈਟ ਤਾਂ 8 ਘੰਟੇ ਦੀ ਨਹੀਂ ਤਾਂ ਭਰ ਕੇ ਖੜਦਾ ਤਾਂ ਮੋਟਰ।
ਮੈਂ ਤਾਂ ਐਂ ਜੜ ਦੇ ਨਾਲ ਪਾਈਆਂ ਵੀਆਂ ਤੀਆਂ।
ਹਾਂ।
ਉਹਦੇ ਕਰਕੇ ਅੱਧੇ ਘੰਟੇ 'ਚ ਸਾਰੇ ਬੂਟੇ ਭਰ ਜਾਂਦੇ ਤੇ।
ਆਹੋ। ਚਲੋ।
ਵੱਢ ਨੱਕਾ। ਹਰਸ਼ਵੀਰ ਅੱਜ ਕਿੱਧਰ ਚੱਲਦਾ?
ਹੈਂ?
ਹਰਸ਼ਵੀਰ।
ਹਰਸ਼ਵੀਰ ਚੱਲਦਾ, ਭਾਵਾਲ ਚੱਲਿਆ। ਭਾਵਾਲ ਚੱਲਿਆ ਹੁਣ।
ਅੱਛਾ।
ਫਿਰ ਦਲਵੀਰ ਦੇ ਵੀ ਮਾਰਨਾ, ਸਿੰਮੇ ਦੇ ਮਾਰਨਾ।
ਚੱਲ ਨਾ, ਨਾ, ਹੋ ਗਿਆ।
ਠੀਕ ਹੈ, ਇੰਨਾ ਕੁ ਸਲਾਬਾ ਤਾਂ ਹੋ ਹੀ ਗਿਆ ਯਾਰ। ਉਹ ਸਹੀ ਹੋ ਗਿਆ, ਉੱਥੇ ਤਾਂ ਹੁਣ ਪਰਾਂ ਤੇ ਛੱਡ ਦੇਣਾ।
ਲਾਈਨਾਂ ਲਾਈਨਾਂ ਹੋ ਗਈਆਂ, ਉਹੀ ਬਹੁਤ ਆ।
ਉਹ ਨੱਕੇ ਤੇ ਛੱਡ ਦੇਣਾ ਦੂਏ ਤੇ।
ਇਹ ਬਿੰਦਰਾਂ ਦਾ ਗੰਨਾ ਹੈ, ਬੈਡਾਂ ਵਾਲਾ। ਮਿੱਟੀ ਵਧੀਆ ਲੱਗ ਗਈ।
ਇੱਕ ਗੱਲ ਹੈਗੀ ਆ ਪੰਮੇ।
ਹਾਂ।
ਜਿਹੜਾ 97 ਏਕੜ ਖੇਤ ਦਾ ਗੰਨਾ 97 ਦਾ ਹੀ ਹੈ।
ਉਹ ਤਾਂ ਫਿਰ 97 ਤਾਂ ਹੈਗਾ ਹੀ ਆ। ਮਿੱਟੀ ਸੋਹਣੀ ਚੜ ਗਈ ਹੂੰ।
ਮਿੱਟੀ ਤਾਂ ਸੋਹਣੀ ਲੱਗ ਗਈ। ਉਹ ਗੱਲ ਕਰਦਾ ਮੈਂ ਵੀ ਜਿਹੜਾ 97 ਖੇਤ ਹੈ, ਉਹ 97 ਹੀ ਹੈ।
ਉਹ ਤਾਂ ਫਿਰ ਹੈਗੀ ਆ ਯਾਰ, 97 ਚੀਜ਼ 97 ਆ।
ਹਾਂ। ਮਿੱਟੀ ਤਾਂ ਸੋਹਣੀ ਲਾਈ ਵੀ ਆ।
ਮਿੱਟੀ ਤਾਂ ਬਹੁਤ ਵਧੀਆ ਲੱਗ ਗਈ। ਬੈਡਾਂ ਵਾਲਾ।
ਜ਼ਿਆਦਾ ਗੰਨਾ ਆਹੀ ਬਿਜਾਈ ਹੋਣ ਲੱਗ ਗਈ ਆਪਣੇ ਵੀ।
ਇਹੀ ਬਿਜਾਈ ਜ਼ਿਆਦਾ ਸ਼ੁਰੂ ਹੋ ਗਈ ਹੁਣ।
ਹੈਨਾ?
ਹਾਂ ਯਾਰ, ਇਹ ਝਾੜ ਵੀ ਦਿੰਦਾ ਗੰਨਾ।
ਆਹੋ, ਊਂ ਵੀ ਸਾਲਾ ਸਪਰੇਅ ਸ਼ੁਰੂ ਕਰਨ ਨੂੰ ਬਹੁਤ ਲੋੜ ਹੈ।
ਸਪਰੇਅ ਨੂੰ ਵੀ ਇਹ ਝਾੜ ਵੀ ਬਹੁਤ ਦਿੰਦਾ ਗੰਨਾ, ਜੇ ਇੱਕਣਾ ਬੀਜਿਆ ਵਾ।
ਇੱਧਰ ਰਹਿ ਗਏ ਆਹ ਪੰਜ ਸੱਤ ਕਿਆਰੇ।
ਬਸ ਇੱਥੇ ਤੇ ਵੱਟ ਆਪਾਂ ਨੇ ਬੰਦ ਕਰ ਦੇਣੀ। ਤੇ ਇੱਥੇ ਕੁ ਥਾਈਂ ਆ ਬਸ, ਇੱਧਰ ਆਹ ਰਹਿ ਗਿਆ ਇੰਨਾ ਕੁ। ਇੱਥੇ ਥਾਈਂ ਭਰ ਗਿਆ।
ਹਾਂ,
ਹਾਂ, ਮੈਂ ਇੱਧਰ 4 ਘੰਟੇ ਮੈਂ ਡੱਕ ਦੇਣਾ ਇਹਨੇ ਫਿਰ।
ਭਰ ਦੇਣਾ ਇਹਨੇ।
ਠੀਕ ਨਹੀਂ?
ਹਾਂ, ਚੱਲ।
ਇੰਨਾ ਕੁ ਰਹਿ ਗਿਆ। ਲੋਟ ਆ ਜੂਗਾ ਕੰਮ ਫਿਰ।
ਹੂੰ ਹੂੰ
ਤਾਂ ਹੀ ਮੈਂ ਇੱਧਰ ਛੱਡਣ ਲੱਗਿਆ, ਮੈਂ ਜੇ ਨਹੀਂ ਇੱਧਰ ਤੇ ਮੈਂ ਛੱਡਤਾ ਫੇਰ ਉੱਪਰ ਤੇ ਇਹਨੇ ਸਾਲੇ ਨੇ ਜਾਨੂ ਪਾਣੀ ਉਰਾਉਣਾ ਫੇਰ ਨਾ ਜਿਹੜਾ 4 ਘੰਟੇ ਬਾਅਦ।
ਇੱਧਰ ਮੈਨੂੰ ਐਂ ਲੱਗਦਾ ਵੀ ਇੱਥੇ ਬੂਟੇ ਤੇਰੇ ਉੱਧਰ ਨਾਲੋਂ ਜ਼ਿਆਦਾ ਏ, ਪਰ ਹੈ ਹਲਕੇ ਆ।
ਹੈ ਪਤਲੇ ਬੂਟੇ ਵੱਧ ਹੈ।
ਉਹ ਤਾਂ ਦਿਖਦੇ ਹੀ ਆ।
ਹਾਂ, ਤਾਂ ਹੀ ਮੈਂ ਦੋਹਾਂ ਦਾ ਬਰਾਬਰ ਹੀ ਮੰਗਦਾ ਕੰਮ।
ਹਾਂ ਹਾਂ, ਇੱਧਰੋਂ ਪਰਲੀ ਲਾਈਨ ਤਕੜੀ ਆ ਤੇਰੀ।
ਠੀਕ ਹੈ ਨਾ? ਬੂਟੇ ਦੀ ਗਿਣਤੀ ਜ਼ਿਆਦਾ। ਉਹ ਲੈ ਤਕੜੀ ਆ ਬੰਨ ਵਾਲੀ, ਉਹ ਮੂਹਰੇ ਬੂਟੇ ਤਕੜੇ ਆ।
ਹਾਂ,
ਬੂਟੇ ਉਹ ਹੈ ਸਭ ਠੀਕ ਹੈ ਸਾਰੇ।
ਨਹੀਂ ਬੂਟੇ ਠੀਕ ਆ ਊਂ, ਫੇਰ ਵੀ ਚਲੋ ਵਧੀਆ ਏ।
ਹੋਰ ਕਿਆ, ਤਾਂ ਹੀ ਤਾਂ ਮੈਂ ਮੰਗਿਆ, ਮੈਂ ਕਿਹਾ ਦੋਹਾਂ ਦਾ ਦੋਹੇ ਬਰਾਬਰ ਜਗ੍ਹਾ ਏ, ਤਾਂ ਹੀ ਇੰਨਾ ਇੰਨਾ ਮੰਗਿਆ ਤਾਂ।
ਹਾਂ, ਵੇਚੀ ਅਲੱਗ ਅਲੱਗ ਦੋਹੇ ਊਂ, ਸੌਦਾ ਅਲੱਗ ਅਲੱਗ ਕਰੀ।
ਮੈਂ ਕਿਹਾ, ਮੈਂ ਚਾਹੇ ਉਹ ਲੈ ਲਓ ਚਾਹੇ ਆਹ ਲੈ ਲਓ, ਇੱਕ ਦਾ ਸੌਦਾ ਕਰਨਾ ਇੱਕ ਦਾ ਕਰ ਲਓ, ਇਹਦੇ ਘੱਟ ਨਹੀਂ ਲੈਣੇ।
ਹਾਂ। ਹੂੰ ਹੂੰ
ਠੀਕ ਨੀ ਗੱਲ? ਹਾਂ, ਦੋਹਾਂ ਦਾ ਕਰਨਾ ਦੋਹਾਂ ਦਾ ਕਰ ਲਓ, ਵੀ ਇੰਨੇ ਪੈਸੇ ਆ।
ਉਰੇ ਨੂੰ ਪਾਣੀ ਚੜ ਜੂ,
ਕਰ ਜਾਣਾ ਏ।
ਬਹੁਤ ਉੱਚਾ ਏ ਇਹ।
ਕਿਹੜਾ? ਨਾ ਨਾ, ਇੱਧਰ ਆਹੀ ਆ ਉੱਚਾ ਯਾਰ, ਇੱਥੇ ਨਾ ਨੀਵਾਂ ਹੋ ਜਾਣਾ।
ਉੱਥੇ ਜੇ ਵੱਢੀ ਫਿਰ,
ਇੱਥੇ ਨੂੰ
ਇੱਥੇ ਜੀ, ਉਰੇ ਜੇ, ਆਹ ਉਰੇ।
ਮੈਂ ਕਹਿੰਦਾ ਵੀ ਉਰੇ ਤੇ ਵੱਡਾ, ਇੱਥੇ ਤੇ ਵੱਡਾ ਭਾਈ, ਇੰਨੀ ਮਿੱਟੀ ਤੇ ਲੱਗ ਜੂਗੀ ਫਿਰ ਐ ਜੇ ਲਾਉਣੀ ਪੈਗੀ।
ਚੱਲ ਲਾ ਲਾ ਇੱਥੇ ਵੱਢ ਲਾ, ਉੱਚਾ ਜ਼ਿਆਦਾ ਇੱਧਰ ਤੇਰਾ।
ਹੋਰ ਕਿਆ, ਆ ਢੱਕਣ ਜਾਂਦਾ ਫਾਇਦਾ ਸਾਲਾ।
ਬਹੁਤ ਨਜ਼ਾਰਾ ਇਹਨਾਂ ਦਾ ਤਾਂ ਜਮਾਂ ਹੀ।
ਹੋਰ ਲੀਕ ਨਹੀਂ ਕਰਦੇ ਜਮਾਂ ਹੀ।
ਮੈਂ ਸਾਰੇ ਇਹੀ ਲਾਏ ਵੇ ਆ।
ਹਾਂ, ਉੱਧਰ ਦੇ ਮੈਂ ਜਾਨ ਮੈਂ 4 ਘੰਟੇ ਪੂਰੇ ਹੋਣੇ ਜਾਨੂੰ ਇੱਧਰ ਫੇਰ ਰਹਿ ਜਾਣਾ।
ਹੋਰ ਖੋਲ ਦੇ ਇਹਨੂੰ,
ਆਹ ਬਹੁਤ ਇੰਨਾ ਤਾਂ
ਪੂਰਾ ਖੋਲ ਦੇ ਤੂੰ,
ਬਹੁਤ ਖੁੱਲਿਆ ਹੋਇਆ ਤਾਂ ਹੁਣ। ਇੱਥੇ ਤੇ ਲਾ ਦਿੰਦਾ ਇਹਨੂੰ, ਇੱਥੇ ਆਏ ਮਿੱਟੀ ਜੇ ਲਾਉਣੀ ਪੈ ਗਈ ਇੰਨੀ।
ਲਾ ਦੇ ਲਾ ਦੇ। ਆ ਉੱਥੇ ਲਾਈ, ਪੈਰ ਚ ਲਾਈ ਮਿੱਟੀ, ਪੈਰ ਚ ਆਪਣੇ ਚ।
ਹਾਂ, ਇੱਥੇ ਲਾਉਂਗਾ ਐ,
ਹਾਂ, ਪਿੱਛੇ ਲਾ, ਥੋੜੀ ਜਿਹੀ ਘੱਟ ਲੱਗੂਗੀ। ਹਾਂ ਇੱਥੇ।
ਇੱਥੇ ਲਾ ਦਵਾਂ।
ਹੂੰ ਬਾਅਦ ਚ ਲਾ ਦੀ ਜੇ ਲੋੜ ਪਈ।
ਆਹੋ, ਇੰਨੀ ਕਾ ਐ ਲਾ ਦੂੰਗਾ। ਆਹੋ, ਆਹ 50 ਰੁਪਏ ਵਿੱਘੇ ਵਾਲੀ ਜ਼ਮੀਨ ਹੈ ਇਹ ਕਿਸੇ ਟਾਈਮ 'ਚ,
50 ਰੁਪਏ ਥੋੜੇ ਤੇ ਜਦ ਬਸ ਫਿਰ ਕਹਿੰਦਾ 50 ਰੁਪਏ ਵਿੱਘਾ।
ਜਦ 50 ਨਹੀਂ ਦੇ ਹੈਗੇ।
50 ਰੁਪਏ ਦਾ ਤਾਂ ਐਂ ਕਹਿਤਾ ਜਿਕਣ ਅੱਜ ਕੱਲ੍ਹ ਦੇ ਹੁੰਦੇ ਆ। ਜ਼ਿਆਦਾ ਬਾਪੂ ਨੂੰ ਪੁੱਛ ਕੇ ਦੇ ਲਈ 50 ਰੁਪਏ ਕਿੱਕਣਾ ਬਣਦੇ ਤੇ।
ਬਾਪੂ ਕਹਿੰਦਾ ਬਾਪੂ ਨੇ ਕਹਿੰਦਾ ਸਾਲੇ ਜੇ 50 ਰੁਪਏ ਮਿਲਦੇ ਹੁੰਦੇ।
ਉਹੀ ਤੈਨੂੰ ਕਿਹਾ 50 ਰੁਪਏ।
ਕਹਿੰਦਾ ਜਾਂ ਤਾਂ ਜਿਆਦਾ ਪਤਾ ਕਿਆ ਹੁੰਦਾ ਤਾ, ਜਦ ਕਹਿੰਦਾ ਜਿਹੜਾ ਬੰਦੇ ਦੇ ਜਿਹੜਾ ਸੋਨਾ ਹੁੰਦਾ ਤਾ ਬੰਦੇ ਕੋਲ, ਕਹਿੰਦਾ ਜ਼ਮੀਨ ਮਿਲਦੀ ਤੀ ਜਦੇ ਸੁਨਿਆਰ ਪਾ ਧਰਿਆ ਆਉਣਾ ਉਹ ਵੀ ਜਦੇ ਖਰੀਦ ਲਓ ਤਾਂ ਬਾਅਦ ਛਡਾਉਂਦੇ ਰਹੋਗੇ ਸਾਲੀ।
ਹੂੰ ਹੂੰ ਹੂੰ
ਜਿਹੜਾ ਸੋਨਾ ਵੀ ਛਡਾਉਂਦੇ ਰਹੇ ਤੇ ਬਾਅਦ ਮਾ ਹਾਂ ਕਹਿੰਦਾ ਜ਼ਮੀਨ ਨਹੀਂ ਜਾਣ ਦਿੰਦੇ, ਪਰ ਜਿਹਦੇ ਲੋੜ ਤੀ ਨਾ ਉਹ ਛੱਡ ਦਿੰਦਾ ਜ਼ਮੀਨ।
ਨਾਲੇ ਸੋਨਾ ਨਾ ਵੀ ਛੜਾ ਚਾਹੇ ਵੇਚ ਵੀ ਦੇ ਤਾਂ ਵੀ ਕੋਈ ਗੱਲ ਨਹੀਂ, ਜ਼ਮੀਨ ਥੋੜੋ ਬਣਨੀ। ਹਾਂ, ਰਾਤ ਤਾਂ ਕੱਲ ਮਿਸਤਰੀ ਨੇ ਬੱਸ ਕਰਾਤੀ ਯਾਰ ਪਾ ਪਾ ਕੇ ਸੀਮੈਂਟ।
ਮਸ਼ੀਨ ਲਿਆਂਦੀ, ਮਸ਼ੀਨ ਦਾ ਕੰਮ ਬਹੁਤ ਲੋਟ ਆ।
ਮਸ਼ੀਨ ਦਾ ਨਾ, ਮੇਰੀ ਗੱਲ ਸੁਣ, ਉੱਥੇ ਤਾਂ ਬਹੁਤ ਥੈਲੇ ਪੈ ਗਏ ਹੁਣ ਸਾਲੇ।
20 ਥੈਲੇ ਪੈ ਗਏ।
ਉਹ ਗੇਟ ਗੇਟ ਦੇ ਮੂਹਰੇ ਮੂਹਰੇ।
ਮਾੜਾ ਜਿਹਾ ਅੰਦਰ ਪਾਇਆ ਥੋੜਾ ਜਿਹਾ।
ਹਾਂ।
20 ਥੈਲੇ ਪੈ ਗਏ, ਮਸ਼ੀਨ ਨੇ ਕੰਮ ਲੋਟ ਕਰਤਾ।
ਆਹੋ, ਫਿਰ ਉਹ ਤਾਂ ਹੈ ਹੋਏ।
ਇੱਕਣਾ ਤਾਂ ਰਲਣਾ ਨਹੀਂ, ਤਾਂ ਮਿਸਤਰੀ ਕਹਿੰਦਾ ਇੱਕ ਨਹੀਂ ਰਲਾਉਂਗਾ, ਮੈਂ ਇੱਕਣਾ ਨਹੀਂ ਰਲਣਾ ਹੈਗਾ। ਉਹਨੇ 500 ਰੁਪਏ ਦਿਹਾੜੀ ਪਰ ਮਸ਼ੀਨ ਮਿਲੀ ਆ।
ਠੀਕ ਆ ਯਾਰ।
ਇੱਕ ਬੰਦੇ ਦੀ ਲੇਬਰ ਆ, ਹੈਂ?
ਕਹੀਆਂ ਨਾਲ ਲਾਉਣ ਦਾ ਬਹੁਤ ਔਖਾ, ਤਣੇ ਚੜ ਜਾਂਦੇ।
ਉਹ ਰਲਦਾ ਵੀ ਨਹੀਂ ਕਹੀਆਂ ਗੱਲ।
ਨਹੀਂ ਰਲਦਾ ਹੈਗਾ, ਫਿਰ ਉਹ ਚੀਜ਼ ਨੇ ਉਹ ਰਲਾਈ ਨਹੀਂ ਹੋਣੀ।
ਉਹੀ ਜੀ ਰਲਾਈ ਨਹੀਂ ਹੋਣੀ, ਉਹਨੇ ਬਹੁਤ ਵਧੀਆ ਰਲਾਤਾ।
ਹੋਰ।
ਚੱਲ ਠੀਕ ਆ ਫਿਰ, ਓਕੇ ਜੀ। ਚਲੋ, ਸਤਿ ਸ੍ਰੀ ਅਕਾਲ ਜੀ ਫਿਰ।
ਅੱਜ ਆਉਣਾ ਮਿਸਤਰੀ ਨੇ।
ਹਾਂ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚਲੋ, ਸਤਿ ਸ੍ਰੀ ਅਕਾਲ ਜੀ।